ਪਤਾ ਕੀ ਗੱਲ ਆ, ਆਪਾਂ ਖੇਡਣ ਡਏ ਆਂ, ਆਪਾਂ ਕਰਨਾ ਪ੍ਰੈਕਟਿਸ। ਇੱਕ ਗੱਲ ਮੇਰੀ ਜ਼ਿੰਦਗੀ 'ਚ ਯਾਦ ਰੱਖਿਓ, ਕਦੇ ਵੀ ਮੈਚ ਦੇ ਵਿੱਚ ਵੀ ਆਪਣੇ ਆਪ ਨੂੰ ਗਲਤ ਮੋੜਾ ਮਾਰ ਕੇ ਜਾਂ ਗਲਤ ਟਰਨ ਮਾਰ ਕੇ ਛੁੱਟਣ ਦੀ ਕੋਸ਼ਿਸ਼ ਨਹੀਂ ਕਰਨੀ। ਜਾਫੀ ਦਾ ਕਸੂਰ ਨਹੀਂ ਗਿਣਨਾ ਪੁੱਤ ਵੀ ਜਾਫੀ ਦਾ ਕਸੂਰ ਆ, ਠੀਕ ਆ? ਸੱਟ ਲੱਗ ਗਈ ਆ, ਜਾਫੀ ਨੇ ਤੁਹਾਨੂੰ ਫੜਿਆ, ਜਿੱਦਾਂ ਗਿੱਟਾ ਫੜਿਆ, ਤੁਸੀਂ ਸਿੱਧਾ ਪੰਪ ਮਾਰੋ। ਇਹ ਨਹੀਂ ਆ ਤੁਸੀਂ ਘੁੰਮ ਕੇ ਮਾਰਨ ਲੱਗ ਗਏ, ਜਦੋਂ ਘੁੱਟ ਗਿਆ ਚੀਜ਼ ਫੜੀ ਤੇ ਫਿਰ ਜੇ। ਜਿਹੜਾ ਪਲੇਅਰ ਆ ਨਾ, ਪਲੇਅਰ ਬੜਾ ਔਖਾ ਤਿਆਰ ਹੁੰਦਾ। ਹੁਣ ਤੁਸੀਂ ਟਾਈਮ ਕੱਢਣ ਡਏ ਗਰਮੀ 'ਚ ਕਿੰਨੀ ਤੁਸੀਂ ਮਤਲਬ ਐਕਸਰਸਾਈਜ਼ ਹਾਰਡ, ਗਾਲਾਂ ਖਾਣ ਡਏ ਜੇ, ਡੰਡੇ ਖਾਣ ਡਏ ਜੇ, ਤੇ ਜੇ ਆਪਾਂ ਸੱਟ ਹੀ ਲਵਾ ਕੇ ਘਰ ਨੂੰ ਚੱਲ ਗਏ ਤੇ ਉਹਦਾ ਕੋਈ ਫਾਇਦਾ ਨਹੀਂ ਇਸ ਚੀਜ਼ ਦਾ, ਠੀਕ ਆ? ਪਲੇਅਰ ਬਣਨਾ ਹੈ, ਵਧੀਆ ਬਣਨਾ ਹੈ, ਮਹਾਰਾਜ ਨੇ ਸਮਾਂ ਲਾਈਨ 'ਚ ਲੱਗੇ ਜੇ, ਆਉਣਾ ਹੀ ਆਉਣਾ ਹੈ, ਠੀਕ ਆ?
ਕੰਪਨੀ।
ਸਮਾਂ ਆਉਣਾ ਹੀ ਆਉਣਾ ਹੈ।
ਹੈਲੋ।
ਲਾਈਨ 'ਚ ਲੱਗੇ ਆਂ, ਇੱਕ ਦਿਨ ਬਣਾਂਗੇ ਜ਼ਰੂਰ, ਤਗੜੇ ਬਣਾਂਗੇ, ਜਿੱਦਣ ਬਣਾਂਗੇ ਐਂਡ ਹੀ ਬਣਾਂਗੇ, ਛਾਏ ਹੋਵਾਂਗੇ। ਪੀ ਲਓ ਪਾਣੀ ਪੂਣੀ, ਕੋਈ ਨਹੀਂ ਆ। ਬਾਕੀ ਆਪਣਾ ਬਚਾਅ ਰੱਖਣਾ ਪੁੱਤ, ਜਿੰਨਾ ਰੱਖਿਆ ਜਾਂਦਾ। ਬੰਦ ਨਾ ਕਰੀਂ, ਦਰਸ਼ਨ ਦੁਰਸ਼ਨ ਲਗਾਤਾਰ ਬਣਾਈਂ ਜਿੰਨਾ ਬਣਦਾ। ਚੱਲ ਪੁੱਤ। ਤੁਹਾਨੂੰ ਮੈਂ ਕਿਹਾ ਚੈਨ ਤੋੜੋ, ਜਿਹੜਾ ਪਹਿਲਾਂ ਹੀ ਟੱਚ ਖਾ ਜਾਂਦੇ ਜੇ, ਟਾਈਮ ਕੱਢੋ, ਘੱਟੋ ਘੱਟ 15 ਸੈਕਿੰਡ ਤੇ ਕੱਢੋ, ਫੇਰ ਪੁੱਤ ਟੱਚ ਲਾਓ, ਠੀਕ ਆ? ਫੇਰ ਲਾਓ ਟੱਚ। ਚੱਲ ਚੱਲ, ਭੱਜ ਜਾ। ਲੱਕ ਦੇ ਗਿਆ ਈ। ਮਾਮਾ, ਇੰਨੀ ਸਪੀਡ ਮਾਰੀ ਮਾਰੀ ਤੂੰ ਖਲੋ ਕਿਉਂ ਗਿਆ? ਇਹ ਤੇ ਕਾਹਤੋਂ ਟਰਨ ਲੈਣ ਦਿਆ? ਖਿੱਚ ਦੇ, ਇੰਨਾ ਤੇ ਤੇਰਾ ਗੈਪ ਰਹਿ ਗਿਆ, ਉੱਤੇ ਵੀ ਤੂੰ ਟਰਨ ਲੈਣ ਦਿਆ, ਕੀ ਕਰ ਦਿੰਦਾ? ਜਦੋਂ ਸਪੀਡ 'ਚ ਆ ਤੇਰੇ ਅੱਗੇ ਆ ਯਾਰ, ਇਹਦੀ ਧੌਲ ਮਾਰ, ਕੱਢ ਦੇ ਪੈਰਾਂ ਤੋਂ, ਦੂਜੇ ਹੱਥ ਦੀ ਮਾਰ। ਆ ਬਾਈ ਭੱਜਾ ਜਾਂਦਾ ਤੇਰੇ ਨਾਲ, ਇੱਕੇ ਦਮ ਖਲੋ ਕੇ ਮਾਰ ਤੇ ਸਹੀ, ਤੂੰ ਸਗੋਂ ਲੱਕ ਦੇ ਬੈਠਾ। ਇੰਨੀ ਸਪੀਡ 'ਚ ਜਾਫੀ ਨਾਲ ਚੜ੍ਹਿਆ ਹੋਵੇ, ਧੌਲ ਮਾਰੀ ਦੀ ਆ।
ਤੇਰਾ ਹੀ ਉਹ ਸਾਂਢੂ ਸਾਂਢੂ ਭਿੜ ਕੇ ਗਈ। ਸਾਂਢੂ ਨਾ ਸਾਂਢੂ। ਤੈਨੂੰ ਨਿਕਾਲਣ ਨੂੰ ਡਰ।
ਚਲੋ, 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 ਬਰਾਬਰ ਕਰ, ਬਰਾਬਰ ਕਰ, ਚੈਨ ਬਰਾਬਰ ਕਰ। ਟੱਚ ਲਾਇਓ ਸੱਤਿਆ ਨੂੰ, ਦਾ ਮਾਰ ਕੋਈ ਵਧੀਆ ਜਿਹਾ। ਇੱਥੋਂ ਚੈਨ ਤੋੜ ਕੇ ਨਾ, ਇੱਥੋਂ ਚੈਨ ਤੋੜੋ, ਐਂ ਚੈਨ ਖੜੋ, ਠੀਕ ਆ? ਖਿਲਾਰੋ ਬਿਨਾਂ ਰੇਡਰ ਆਉਣ ਦੋ, ਠੀਕ ਆ?
ਸਾਂਢੂ ਮਰਿਆ ਦੇ।
ਚੱਲ, ਚੱਲ।
ਤੇਰਾ ਹੀ, ਤੇਰਾ ਹੀ।
ਬਰਾਬਰ ਕਰ। ਤੋ ਇਹਨਾਂ ਨੇ ਨਾ ਤੁਸੀਂ ਆਪਣੇ ਬੈਂਡ ਨਹੀਂ ਜੇ ਪਾਉਂਦੇ, ਸਿੱਧੇ ਖਲੋ ਥਾਂ ਹੋ, ਹਾਂ ਸਹੀ ਪੋਜੀਸ਼ਨ ਲਓ, ਹਾਂ ਏਦਾਂ।
ਚੱਲ ਤੇ ਪਾ ਦੇ ਆ ਜੋ।
ਭਰਾਵਾ, ਲੱਤਾਂ ਲੁੱਤਾਂ ਲਾ ਲਿਆ ਕਰ ਥੱਲਿਓਂ। ਕੀ ਹੈ?
ਪਾਉਂਦਾ ਰੇਡਾਂ ਪਾ। ਪਾਉਂਦੇ ਪਾਉਂਦੇ।
ਇੱਧਰ ਲਿਆਓ ਸਾਹਮਣੇ, ਚੈਨ ਲਿਆਓ ਸਾਹਮਣੇ।
ਕਿਹੜੇ ਹਾਂ
ਮਾਰੇ ਤਾਂ ਮੁੱਕਿਆ।
ਕੌਡੀਆਂ ਲੱਗਾ ਪਾਉਣ।
ਉਹਨੂੰ ਲਾ ਦੋ।
ਕੋਈ ਨਹੀਂ, ਕੋਈ ਨਹੀਂ, ਤਿੰਨਾਂ ਦੇ ਚੱਲਣ ਦੋ, ਤਿੰਨ ਜਾਫੀ ਤਿੰਨ ਰੇਡਰ।
ਉਹ ਬੱਤਰ ਜਿਹਾ ਨਹੀਂ ਆਉਂਦਾ ਕੋਸਾ।
ਓਏ ਤਿੰਨਾਂ ਦੇ ਚੈਨ ਟੁੱਟ ਗਈ ਨਾ, ਰੇਡਰ ਦਾ ਪੁਆਇੰਟ ਜੇ। ਤਿੰਨ ਹੀ ਰੇਡਰ ਆ, ਤਿੰਨ ਹੀ ਜਾਫੀ ਜੇ ਹੁਣ ਤੁਸੀਂ, ਠੀਕ ਆ? ਚੱਲ ਟੱਚ ਨਹੀਂ ਜੇ ਉਹੋ ਜਿਹੇ ਲੈਣ ਦੇ, ਕੀ ਗੱਲ ਜ਼ਿਆਦਾ ਜ਼ੋਰ ਲੱਗਾ
ਟੱਚ ਯਾਰ ਨੂੰ ਟੱਚ ਲੋ ਨਾ।
ਤੇ ਹੋਰ ਭਰਾਵਾ ਥੱਲੇ ਵੀ ਲੱਤਾਂ ਵੀ ਆਈਆਂ ਹੀ ਉਹਦੀਆਂ। ਟੱਚ ਟੁੱਚ ਲੈ।
ਮੇਰਾ ਸਾਂਢੂ ਫੜੋ। ਗਾ ਇੱਕ ਗਿਆ ਆ ਕੰਜਰ।
ਪਲਟੀ ਖਾ ਗਿਆ ਉੱਤੋਂ ਘੁਮਾ ਕੇ।
ਜੋਬਣਾ ਮੋਦੀ ਨਹੀਂ ਆਉਂਦਾ ਹੁੰਦਾ।
ਆ ਮੋਦੀ ਝੰਡਾ ਲਾਉਂਦਾ ਏ ਫਿਰ। ਮੋਦੀ ਦੇ ਹੱਥਾਂ ਚ।
ਓ ਨਾ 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 ਡਰਿਆ ਹੀ ਉਦਾਂ ਡਰਿਆ ਯਾਰ ਵੇ ਡਰਿਆ ਹੀ।
ਜੱਫਾ ਜੁਫਾ ਪਾਓ ਕੋਈ ਲੱਗਣ ਨਹੀਂ ਜੇ ਗਿਆ ਤੁਸੀਂ ਚੱਕਣਾ ਤੇ ਤੂੰ ਦਾ ਤੂੰ ਮਾਰ ਲਾ ਕੋਈ, ਕੀ ਹੋਇਆ ਤੈਨੂੰ? ਟਾਈਮ ਪਾਸ ਕਰਨ ਲਿਆ।
ਮੇਰਾ ਟਾਈਮ ਪਾ ਲੈ ਯਾਰ। ਚੱਲ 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 ਥੱਲੇ।
ਉਹ ਤਾਂ ਪਹਿਲਾਂ ਪੂਰਾ ਲੈ ਸਾਈਡ ਤੇ ਤੂੰ ਕੈਂਚੀ ਕੱਢ ਗਿਆ। ਜਿਹੜੇ ਹਿਸਾਬ ਨਾਲ ਤੂੰ ਚੜਾਈ ਸੀ ਨਾ, ਫੜਦਿਆਂ ਸਾਰੀ ਜਾਂ ਕੈਂਚੀ ਪਾ ਦੇ, ਮੌਕਾ ਹੀ ਨਾ ਦੇ।
ਕਹਾਂ ਲਿਆ ਚੱਲ। ਚੱਲ ਯਾਰਾ।
ਜਦੋਂ ਮੋਟਰ ਨਿਕਲ ਗਈ ਇਹਨਾਂ ਬੰਦਿਆਂ ਕੱਢਣੀ, ਤੈਨੂੰ ਮੈਂ ਦੱਸਤਾ ਹੀ। ਉਹ ਬੜੇ ਧਿਆਨ ਨਾਲ ਉਹ ਪਾਣੀ ਪੀਣ ਦੇ ਬਹਾਨੇ ਵੇਖ ਕੇ ਗਿਆ ਮੋਟਰ ਹੈਗੀ ਕਿੱਥੇ ਕੀ ਕਿੱਥੇ। ਠੀਕ ਆ, ਬੰਦੇ ਵੜ ਗਏ।
ਗੱਗੂ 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 ਜਾਈ ਭੱਜ ਕੰਜ।
ਠੀਕ ਆ, ਚੇਤਾ ਰੱਖੀ ਬਸ। ਗਰਾਊਂਡ ਬਹੁਤ ਮਾੜੀ। ਕੀ ਹੋਇਆ? 40 ਮਿੰਟ ਰਨਿੰਗ ਕੀਤੀ ਆ ਕੱਲੀ ਤੇ 40 ਮਿੰਟਾਂ 'ਚ ਤੁਹਾਡੀ ਮੱਤ ਮਰੀ ਪਈ। ਨਾ ਤੁਹਾਡੇ ਤੋਂ ਚੱਜ ਨਾਲ ਟੱਚ ਲਿਆ ਜਾਂਦਾ ਏ, ਤੁਹਾਡੇ ਨਾਲ ਤੋਂ ਰੇਡਰ ਹੀ ਕਾਇਮ ਆ ਜਿਹੜੇ ਤੁਰੇ ਆਉਂਦੇ ਆ। ਕੀ ਕਰਦਾ ਜੀ? ਤੇ ਨਾਲੇ ਵਧੀਆ ਜਾਫੀ ਜੇ ਤੁਸੀਂ, ਠੀਕ ਆ?
ਧਿਆਨ ਵੱਜਿਆ ਨਹੀਂ।
ਹੋ ਗਏ।
ਕੁਛ ਨਹੀਂ ਹੁੰਦਾ, ਚੱਲ ਵਿੱਚ ਲੱਗ, ਵਿੱਚ ਲੱਗ ਵਿੱਚ। ਸਤਿਆ ਹੋਰ ਪਛਾਣ ਆ ਯਾਰ, ਟੱਚ ਬਚਾ। ਜਾਂ ਤੇ ਟੱਚ ਲੈ ਲਾ ਤੇ ਜਾਂ ਬਚਾਉਣਾ ਤੇ ਫਿਰ ਪੂਰੇ ਤਰੀਕੇ ਨਾਲ ਬਚਾ।
ਗੱਗੂ ਅੜੀ ਨਾ ਲੈ ਬੱਲੇ, ਕੀ ਕਰਦਾ? ਲਾਗੇ ਨਾ ਲੱਗ। ਮੈਨੂੰ
ਕੋਈ ਨੀ, ਉਹਨੂੰ ਲਾ ਕੇ ਲੱਗਾ ਮਾਰ ਕੇ ਲਗਾ ਵੀ ਕਰ।
ਕੋਈ ਨੀ ਮੰਮਾ, ਲਾਗੇ ਨਾ ਲੱਗ, ਤੈਨੂੰ ਮੈਂ ਕਹਿਣ ਡਿਆ।
ਕਿਹਦੀ ਆ? ਚੱਲ ਓਏ।
ਲਾਂਡੀ ਲਾ ਦੀ, ਲਾਂਡੀ ਲਾ ਦੀ। ਤੂੰ ਆਪਣਾ
ਹਾਂ, ਏਦਾਂ ਟੰਗੀ ਲਾ ਕਰ, ਹੁਣ ਸਹੀ ਲੱਗੀ ਆ। ਚੱਲ ਆ ਇੱਧਰ, ਉਧਰ ਖੜ ਸੱਤਿਆ, ਚੈਨ ਘੁਮਾ ਪਹਿਲਾਂ, ਠੀਕ ਆ? ਇੱਕੋ ਜਗ੍ਹਾ ਖੜਾਉਣ ਦੇ, ਚੈਨ ਘੁਮਾ, ਤੋਰੋ ਚੈਨ। ਟੱਚ ਨਾ ਲਿਓ, 15 ਸੈਕਿੰਡ ਆਪਣੇ ਮੂੰਹ 'ਚ ਗਿਣ ਲਿਆ ਕਰੋ ਜਦੋਂ ਰੇਡਰ ਤੁਰਦਾ ਹੁੰਦਾ ਨਾ।
ਤੇਰਾ ਹੀ ਆ।
ਚੜ ਕੇ ਰਹਿ। ਕੋਈ ਨਹੀਂ, ਕੋਈ ਨਹੀਂ, ਚੱਲਦਾ। ਜੇ ਮਾਮਾ ਚੱਜ ਨਾਲ ਤਰੀਕੇ ਨਾਲ ਧੌਲ ਮਾਰੀ ਦੀ ਹੁੰਦੀ।
ਐਡਾ ਹੋਇਆ ਗਾੜੀ ਨੂੰ।
ਨਾ ਆ।
ਜੱਫਾ।
ਜੱਫਾ ਦੇ, ਜੱਫਾ ਜੱਫਾ।
ਮਾਮਾ ਰੁਕ ਜਾ, ਐਡਾ ਕਿਹੜਾ ਖਾ ਚੱਲਿਆ?
ਇੱਥੇ ਮਰੂ,
ਬਾਹੋਂ ਸਾਈਡ ਹੀ ਲੈ ਲਾ, ਬਾਂਹ ਫੜ ਕੇ ਗਾਂਹ ਕੱਢ ਦੇ ਉਹਨੂੰ। ਜਿੱਥੇ ਧੌਲ ਬੰਦੀ ਉੱਥੇ ਤੂੰ ਮਾਰਦਾ ਨਹੀਂ ਆ।
ਮਾਰ ਕੇ ਸੁੱਟ ਦੂੰ। ਇੱਥੇ ਮਾਰਦਾ ਹੁਣ, ਉੱਥੇ ਜਿਹੜੀ ਮਾਰਨੇ ਖਿਲਾਰ ਖਿਲਾਰ ਉਹਨੂੰ।
ਇੱਥੇ ਮਾਰਾਂ ਢੇਰੀਆਂ ਤੋਂ ਅੱਗੇ ਜਾਣਾ ਸੀ ਉਹਨੇ ਜਾਫੀ ਨੇ। ਉਹ ਜਿੱਥੇ ਨਹੀਂ ਮਾਰਨ ਦੀ ਲੋੜ ਉੱਥੇ ਤੂੰ ਧੌਲ ਮਾਰਨ ਬਹਿ ਜਾਣਾ, ਆ ਵੀ ਥੱਲੇ ਆ ਜਾਣਾ। ਜਦੋਂ ਨਾਲ ਜਾਫੀ ਪੂਰੀ ਸਪੀਡ 'ਚ ਚੜਿਆ ਹੁੰਦਾ ਉਦੋਂ ਮਾਰਿਆ ਕਰੋ। ਸਲੋ ਜਾਫੀ ਪੈਰਾਂ ਤੇ ਆ, ਉਹਨੇ ਥੋੜੀ ਹਿੱਲਣਾ।
ਏਦਾਂ ਰੱਖ, ਬਾਹਾਂ ਅੱਗੇ ਰੱਖ ਅਭੀ, ਬਾਹਾਂ ਰੱਖ।
ਹੱਥ ਬਾਂਹ ਝਾੜ।
ਖਿੱਚ ਧੌਣੋਂ ਫੜ ਕੇ ਬਾਂਹ ਜਿੱਦਾਂ, ਹਾਂ ਸਹੀ ਆ। ਇਹਨੂੰ ਵਿੱਚ ਕਰ। ਚੱਲ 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 ਚੱਲ, ਕੁਛ ਨਹੀਂ ਆਇਆ, ਵਧੀਆ ਚੱਲਣ ਦੀ ਗਰਾਊਂਡ। ਘੈਂਟ ਜੇ ਪੁੱਤ, ਘੈਂਟ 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 ਗੱਲਬਾਤ ਤੇਰਾ।
ਤੇਰਾ ਬਾਮਣਾ ਕੀ ਕਰਦਾ ਨਾ?
ਜੋਬਣਾ ਲਾਗੇ ਨਾ ਲੱਗੀ ਪੁੱਤ, ਲਾਗੇ ਨਾ ਲੱਗੀ, ਲਾਗੇ ਨਾ ਲੱਗੀ, ਦੂਰੋਂ ਡਾਟ। ਹਾਂ ਸਹੀ ਆ। ਚੱਲ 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 ਚੱਲ, ਬਰਾਬਰ ਕਰੋ ਕਰੋ ਚੈਨ, ਫਟਾਫਟ ਚੈਨ ਲਾਓ। ਓਨੇ ਰੇਡਰ ਓਨੇ ਜਾਫੀ ਜੇ ਤੁਸੀਂ, ਖੱਲ ਵੇਖੋ ਵੱਜਣ ਦੀ ਜਾਫੀਆਂ ਦੀ।
ਚੱਲ।
ਖਲੋਣੇ ਰੇਡਰ ਚਾਹੀਦੇ ਆ।
ਨਾ ਨਾ, ਤੇ ਕੋਈ ਲੋੜ ਨਹੀਂ, ਲੋੜ ਹੀ ਭੱਜ ਲਈ।
ਹਾਂ ਏਦਾਂ ਠੀਕ ਆ, ਇਹੋ ਗੇਮ ਆ, ਬਿਲਕੁਲ ਸਹੀ ਖੇਡਣ ਦਿਆ ਹੁਣ ਨੂੰ ਸੁਧਾਰ ਆਈ ਜਾਂਦਾ। ਤਾਈਓ ਤੁਹਾਨੂੰ ਹੈ ਨਾ ਰਨਿੰਗ ਲਾਓ ਜਿੰਨੀ ਲੱਗਦੀ ਵੱਧ, 40 40 ਮਿੰਟ, ਅੱਧਾ ਅੱਧਾ ਘੰਟਾ ਸਵੇਰੇ 5 ਕਿਲੋਮੀਟਰ ਰਨਿੰਗ ਲਾਓ। ਰਨਿੰਗ ਬਹੁਤ ਸਪੀਡ ਦੀ ਗੱਲ ਆ ਬਸ, ਜਿੰਨੀ ਸਪੀਡ ਉਨੀ ਕਬੱਡੀ ਤਗੜੀ ਆ, ਉਨੀ ਸਿਆਣੀ ਆ। ਅੱਪੇ ਭਾਜੀ ਨਹੀਂ ਤੇ ਪਤਾ ਨਹੀਂ ਅੱਜ ਕੀ ਹੋਇਆ। ਸੱਚਾ ਤੇਰੀ ਪੋਜੀਸ਼ਨ ਨਹੀਂ ਸਹੀ, ਪਤਾ ਕੀ ਕਰ ਇੱਧਰ ਤੂੰ ਹੀ ਖਲੋਂਦੇ ਨਹੀਂ ਸਹੀ। ਆ ਛੱਡ ਪਾ ਓਏ ਕਬੱਡੀ ਪਾ। ਪਹਿਲਾਂ ਤਾਂ ਆਪਣੀ ਪੋਜੀਸ਼ਨ ਜਿਹੜੀ ਨਾ ਉਹ ਆ ਰੱਖਿਆ ਕਰੋ, ਉਹ ਤੇ ਸਹੀ ਪੋਜੀਸ਼ਨ 'ਚ ਠੀਕ ਆ। ਇੱਥੋਂ ਜਿੱਦਾਂ ਮਰਜ਼ੀ ਪਿਛਾਂਹ ਹੋਈ, ਜਿੰਨਾ ਮਰਜ਼ੀ ਚੜ੍ਹ ਕੇ ਟੱਚ ਮਾਰ, ਜਦੋਂ ਤੂੰ ਆਪਣੀ ਪੋਜੀਸ਼ਨ 'ਚ ਰਹੇਂਗਾ ਤੇਰਾ ਪੈਰ ਵੀ ਪਿਛਾਂਹ ਜਾਊਗਾ, ਠੀਕ ਆ।
ਹਾਂ ਸਾਰੇ ਕਿੰਨੀ
ਪੋਜੀਸ਼ਨ ਸਹੀ ਰੱਖੋ। ਚਲੋ ਆ ਜਾਓ, ਕਿਹਦੀ ਆ? ਪੋਜੀਸ਼ਨ ਸਹੀ ਰੱਖਣਾ, ਪੂਰੇ ਥੱਲੇ ਬੈਂਡ ਪਾਓ ਆਪਣੇ ਕੰਨੀਆਂ ਵਾਲੇ। ਹਾਂ ਏਦਾਂ ਇੱਥੇ, ਹਾਂ
ਨਾ ਬਾਮਣਾ ਖਾਣਾ ਨਹੀਂ ਤੇ ਤੂੰ ਆਪੇ ਆਪੇ ਉਹ ਆਪੇ ਆਪੇ ਉਹਨਾਂ ਤੇ ਨਹੀਂ।
ਟੱਚ ਮਾਰਦੇ ਭਰ ਕੇ, ਕੀ ਕਰਨ ਦਿਆ
ਤੇਰਾ ਹੀ ਬਸ ਹੁਣ ਤੇਰਾ ਹੀ ਜੱਫਾ ਹੀ ਜੱਫਾ ਹੀ।
ਭਰ ਕੇ ਟੱਚ ਵੇਖ ਲਓ, ਲੱਤ ਫੜਾਤੀ।
ਟੰਗੀ ਲਾ ਇਹਨੂੰ ਇੱਕ ਨੂੰ ਇੱਧਰ ਦੀ ਲਾਉਂਦੇ ਆ,
ਇੱਥੇ ਲਿਆਓ ਚੈਨ ਓਏ, ਇੱਥੇ ਲਿਆਓ।
ਗਲਤ ਲਾਉਂਦੇ ਨੇ ਇੱਧਰ ਉਹਨਾਂ ਨੂੰ ਮਾਰ।
ਉਹ ਕੁਛ ਨਹੀਂ, ਇੱਥੇ ਲਿਆਓ ਚੈਨ, ਸਹੀ ਲੱਗੀ ਉਹਨੇ, ਕੋਈ ਗਲਤ ਨਹੀਂ ਲਾਈ। ਇੱਥੇ ਲਿਆਓ,
ਕੀ ਹੈ?
ਇੱਥੇ ਲਿਆਓ, ਇੱਥੇ ਖਲੋ ਓਏ, ਇੱਥੇ ਖਲੋ। ਹਾਂ ਪੂਰਾ ਜਿੱਦਾਂ ਇਹਦੇ ਵਾਰੀ ਤੁਸੀਂ ਚੈਨ ਲਾਈ ਇਦਾਂ ਜੱਫਾ ਪਾਉਣਾ ਇਹ ਮੈਨੂੰ, ਠੀਕ ਆ। ਹਾਂ ਆ ਜਾਓ, ਜਦ ਵੇਖਣੀ ਕਿਸੇ ਨੇ ਆ ਜਾਓ ਲਾਗੇ ਰੇਟ ਲਾ ਲਓ। ਠੀਕ ਹੈ, ਫੜਾ ਫੜਾ। ਕਬੱਡੀ ਜਦੋਂ ਤੂੰ ਪਾਤੀ ਆ ਨਾ, ਇੰਨਾ ਸਲੋ ਟੱਚ ਮਾਰਨਾ ਤੇਰੇ ਉਹਨੇ ਲੱਤ ਨੂੰ ਆਉਣਾ ਹੀ ਆਉਣਾ। ਪੈ ਗਈ ਕਬੱਡੀ, ਠੀਕ ਆ। ਏਦਾਂ ਹੀ ਆਉਣਾ ਜਿੱਦਾਂ ਇੱਥੇ ਇਹਦੇ ਤੇ ਆਏ।
ਠੀਕ ਆ? ਜਦੋਂ ਤੂੰ ਆਪਣੀ ਕਬੱਡੀ ਸਿੱਖੀ, ਕਿੰਨਾ ਕੰਮ ਆ, ਮੋਢੇ ਤੋਂ ਬਲੌਕ ਕਰ, ਲੱਤ ਪਿੱਛੇ ਕਰ ਦੇ। ਠੀਕ ਆ? ਮੋਢੇ ਤੋਂ ਬਲੌਕ ਕਰਕੇ ਲੱਤ ਪਿੱਛੇ ਕਰ। ਚਲੋ।
ਤੇਰਾ ਹੀ, ਤੇਰਾ ਹੀ, ਤੇਰਾ ਹੀ। ਕਿਹੜਾ ਹੱਥ ਨਹੀਂ ਲੈਣਾ ਜਰਾ।
ਗੁੱਡ ਜੋਬਣਾ, ਸਹੀ ਆ ਪੁੱਤ, ਪਰ ਜੇ ਮੋਢੇ ਨੂੰ ਬਲੌਕ ਕਰਦਾ ਨਾ, ਪ੍ਰੈਸ ਮਾਰਦਾ, ਜਿਆਦੀ ਗੱਲ ਬਣਨੀ, ਠੀਕ ਆ?
ਕੈਂਚੀ ਉਹ ਕੋਨੇ ਚੋਕੇ ਜਾਂ ਕੰਡੀ ਲਾ ਦੇ ਤੂੰ। ਸਿੰਪਲ ਕੰਮ ਢਿੱਡ ਜਾਣਾ ਤੂੰ ਉਹਦੇ।
ਬਲੌਕ ਕਰਦਿਆਂ ਸਾਰੀ ਮੋਢੇ ਨੂੰ ਪ੍ਰੈਸ ਮਾਰਦੇ ਤੋਂ ਧੌਣ ਨੱਪ ਕੇ ਰੱਖ, ਉੱਠ ਜਾ।
ਕੈਂਚੀ ਨਿਕਲਣੀ ਨਿਕਲਣੀ ਉੜਕਾ ਆ ਉੱਤੇ ਦੇਖਣਾ ਵਿੱਚ ਪਾ ਲੱਤ।
ਜਿੰਨਾ ਤੱਕ ਉੱਠ ਕੇ ਤੂੰ ਪਛਾਣ ਨਹੀਂ ਨਾ ਦੋ ਕਦਮ, ਓਨਾ ਤੱਕ ਧੌਣ ਨਹੀਂ ਛੱਡਣੀ, ਨੱਪ ਕੇ ਰੱਖਣੀ। ਕਰਕੇ ਰਹਿ।
ਵੀ ਰਹੀ ਹੋਰ ਨਾ ਛੱਡ ਬਾਈ ਤੇ ਪਵੇ ਤੂੰ।
ਕੀ ਹੋਇਆ ਤੈਨੂੰ?
ਇਹਦੇ ਡੰਡਾ ਮਾਰੋ। ਹਾਂ, ਹੱਥ ਢਿੱਲਾ ਲਾ ਕੇ ਹੱਥ ਮਾਰਤਾ ਉਹਦੇ।
ਟੱਚ ਨਾ, ਟੱਚ ਨਾ। ਓਏ ਜਾਫੀ ਸਾਰੇ ਟੱਚ ਲਾਓ, ਸਹੀ ਟੱਚ ਲਾਓ। ਕੱਚੇ ਖੇਡਣ ਦਾ ਜੇ, ਮਿਹਨਤ ਦੀ ਕਮੀ ਆ। ਕਿੰਨੀ ਕਿੰਨੀ ਮਿਹਨਤ ਲੱਗਣ ਡਈ ਆ।
ਕੋਈ ਹੱਥ
ਬੱਲੇ।
ਡਬਲ ਹੋ ਗਿਆ ਜੇ।
ਘੱਟ ਹੁੰਦੇ ਨੇ।
ਬੜਾ ਚੈਨ ਦਾ ਦੂਜਾ ਇਹਨਾਂ ਦਾ ਤਾਲਮੇਲ ਬੜਾ।
ਪਹਿਲਾਂ ਮੇਰੀ ਗੱਲ ਸੁਣੋ, ਵੇਖ ਲਿਆ ਕਰੋ ਲੱਗਣ ਤੋਂ ਪਹਿਲਾਂ ਕਿਹੜਾ ਕਿਹੜੀ ਕਾਰਵਾਈ ਲੱਗਾ ਪਾਉਣ, ਠੀਕ ਆ? ਅੱਗੇ ਰਹਿ, ਅੱਗੇ ਰਹਿ, ਬਾਹਾਂ ਖੋਲ ਪੂਰੀਆਂ ਪੁੱਤ। ਹਾਂ, ਚੜ ਜਾ।
ਸਿੱਧਾ ਹੱਥ ਗਿਆ ਮੇਰਾ।
ਮੋਢੇ ਵੱਜ ਗਿਆ। ਲਾਓ ਚੈਨ, ਲਾਓ ਚੈਨ, ਲਾਓ ਚੈਨ, ਲਾਓ ਚੈਨ, ਲਾਓ। ਸਹੀ ਆ ਗਗਨ, ਸਹੀ ਆ, ਸਹੀ ਆ ਤੇਰੀ। ਕਿੱਡਾ ਮਾਮਾ ਤੇ ਘੁੰਮ ਕੇ ਤੇਰਾ ਗੁੱਟ ਛੱਡ ਕੇ ਫੇਰ ਤੇਰਾ ਗਿੱਟਾ ਫੜ ਚੱਲਾ ਸੀ ਉਹ।
ਹਾਂ ਹੂੰ।
ਠੀਕ ਆ, ਚੱਲ ਅਭੀ ਚੈਨ ਸਾਹਮਣੇ ਕਰੋ, ਇਹਨੂੰ ਵੀ ਹੱਥ ਕਰ ਲਓ, ਉਹਨੂੰ ਵੀ ਹੱਥ ਕਰ ਲਓ। ਹਾਂ, ਚੱਲ ਚੱਲ, ਅੱਛਾ ਤੂੰ ਸਹੀ ਟੱਚ ਮਾਰ ਲਿਆ। ਟੁੱਟਣਾ ਨਹੀਂ ਚਾਹੀਦਾ ਏ।
ਕਿੱਥਾ?
ਓਏ
ਓਏ ਗਗਨ, ਓਏ ਮਾਮਾ ਗਲਤ
ਓਏ ਆ ਕਰਦਾ
ਨਹੀਂ ਕੋਸਾ ਚਾਹੁੰਦੇ ਬਾਹਰ
ਇਹ ਤੂੰ ਕੀ ਛਡਾਉਣ ਲੱਗਾ? ਇਦਾਂ ਛੁੱਟ ਦਿੰਦਾ? ਪੰਪ ਮਾਰ, ਸਿੱਧਾ ਪੰਪ ਮਾਰ, ਠੀਕ ਆ?
ਭਰਾਵਾ।
ਮਰੋੜਾ ਵੱਜ ਜਾਣਾ, ਡੰਡ ਲੈ ਜੂਗੀ ਅੰਗ ਦੀ।
ਰੇਟ ਭਾਵੇਂ ਲੱਖ ਦੀ ਹੋਵੇ, ਇਦਾਂ ਨਹੀਂ ਕਰੀ ਜਾਂਦਾ ਭਾਵੇਂ ਜੱਫਾ ਪਈ।
ਰੇਡ ਭਾਵੇਂ ਲੱਖ ਦੀ ਹੋਵੇ, ਭਾਵੇਂ 2 ਲੱਖ ਦੀ, ਆਪਣਾ ਅੰਗ ਬਚਾਉਣਾ ਹੈ, ਡੰਡ ਲਾ ਲੇਗਾ। ਪਲੇਅਰ ਬੜਾ ਕਿੱਡਾ ਔਖਾ ਤਿਆਰ ਹੁੰਦਾ ਹੈ। ਸਿੱਧਾ ਪੰਪ ਮਾਰ, ਮਲਾਈ ਆ ਜਿੰਨਾ ਜ਼ੋਰ। ਜਿਹੜੇ ਤੂੰ ਪਹਿਲਾਂ ਪੰਪ ਮਾਰਨਾ, ਉਹ ਪੰਪ ਮਾਰਦਾ ਈ ਉਹ ਇਦਾਂ ਘੁੰਮ ਘੁੰਮਣ ਕੀ ਦਿਆ ਉੱਤੋਂ ਦੀ ਉਹਦੇ।
ਇਹ ਗੋਡਾ ਮਿਲਾ ਦੇ।
ਚੱਲ ਸਿੱਧੇ ਮਾਰੀ ਜਾ ਪੰਪ, ਪਤਾ ਤਾਂ ਲੱਗੇ ਜਾਫੀ ਨੂੰ ਪੰਪ ਵੱਜਣ ਦਿਆ।
ਹਾਂ, ਉਹ ਵੇਖ ਮਾਰਨੇ ਨਾ ਪੰਪ, ਸਿੱਧਾ ਪੰਪ ਮਾਰ ਲਿਆ। ਮੋੜਨਾ ਨਹੀਂ ਗੋਡਾ ਪੁੱਤ। ਜੱਫਾ ਪੈ ਜੇ, 20 ਵਾਰਾਂ ਪੈ ਜੇ, ਸੱਟ ਨਹੀਂ ਖਾਣੀ। ਪ੍ਰੈਕਟਿਸ ਚੰਗੀ ਕਰਾਂਗੇ, ਵਧੀਆ ਬਣਾਂਗੇ, ਉਸੇ ਲੈਵਲ ਤੇ ਖੇਡਾਂਗੇ। ਇੱਕ ਅੱਧੇ ਜੱਫੇ ਨਾਲ ਜਾਂ ਕੋਈ ਇਹੋ ਜਿਹਾ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਨਾਲ, ਪਰ ਆਪਣੇ ਆਪ ਨੂੰ ਬਚਾ ਕੇ। ਗਗਨ, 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 ਗਗਨ।
ਡੱਗੂ ਕੀ ਕਰਦਾ? ਲਾਗੇ ਲੱਗਾ ਈ ਤੂੰ।
ਏਦਾਂ ਠੀਕ ਆ। ਤੁਸੀਂ ਨਾ ਮੋੜੇ ਨਹੀਂ ਮਾਰਦੇ, ਟਰਨਾ ਮਾਰੋ। ਟਰਨਾ ਬਹੁਤ ਘੱਟ ਮਾਰਦਾ ਜੇ। ਮਾਰੋ ਜਾਫੀ ਨੂੰ, ਪੈਰਾਂ ਨਾਲ ਕੱਢੋ, ਮਾਰ ਕੇ ਟਰਨਾ।
ਫਿਰ ਲੱਗ ਜਾ ਬਾਹਮਣਾ।
ਟੱਚ ਹੋ ਗਿਆ ਜੀ। ਇੱਥੇ ਲਿਆਓ। ਵੇਖਿਆ ਟੱਚ ਮਾਰਨ ਦਾ ਕਿੰਨਾ ਫਾਇਦਾ ਹੈ?
ਮੇਰੇ ਨਾਲ ਹੀ। ਉਹ ਮੇਰੇ ਨਾਲ
ਅਜੇ ਵੀ ਤੂੰ ਤਾਂ ਚੜਦਾ ਈ, ਲੱਤ ਇੱਥੇ ਲੈ ਕੇ ਜਾਂਦਾ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿਆ। ਹੋਰ ਪਛਾਂ ਹੋ ਗਏ। ਜਦੋਂ ਟੱਚ ਮਾਰਨਾ ਬਣਾ ਕੇ ਆਪਣਾ ਕੰਟਰੋਲ, ਬਾਡੀ ਪੂਰੀ ਕੰਟਰੋਲ ਕਰ।
ਕਰਦਾ ਨਾ ਬਾਹਮਣਾ। ਮੈਨੂੰ ਕਰਨ ਤੇ ਗਿਆ ਬੱਚਾ ਲੈ ਜਾ ਮੁੰਡੇ।
ਪਾਣੀ ਭਰ ਕੇ ਲੈ ਆ ਇੱਥੇ ਦੋ ਬੋਤਲਾਂ।
ਪੂਰਾ ਪਾਣੀ ਦੇ।
ਰੋਜ਼ ਰੋਜ਼ ਕਿਹੜਾ ਸਾਹ ਲੈ ਲਓ, ਪਾਣੀ ਪੂਣੀ ਪੀ ਲਓ, ਰਿਲੈਕਸ ਕਰੋ।